ਤੁਹਾਨੂੰ ਮੋਹਾਲੀ ਦੀ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਐਕਸੀਡੈਂਟ ਦੇ ਵਿੱਚ ਇੱਕ ਯੁਵਕ ਨੇ, ਨੌਜਵਾਨ ਨੇ ਜਿਨ੍ਹਾਂ ਨੂੰ ਸੰਭਾਲਿਆ ਸੀ, ਉਸ ਉਹਨਾਂ ਨਾਲ ਗੱਲਬਾਤ ਕਰਾਂਗੇ। ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ।
ਭਾਈ, ਹੋਇਆ ਕੀ ਸੀਗਾ ਇੱਥੇ?
ਭਾਈ, ਦੋਵੇਂ ਗੱਡੀਆਂ ਤੇਜ਼ ਆ ਰਹੀਆਂ, ਲਾਈਟਾਂ ਬੰਦ ਨੇ, ਠੀਕ ਹੈ ਜੀ। ਉਹ ਵੀ ਆਪਣਾ ਤੇਜ਼ ਆ ਰਿਹਾ, ਉਹ ਵੀ ਤੇਜ਼ ਆ ਰਿਹਾ, ਠੀਕ ਹੈ। ਦੋਵੇਂ ਆਪਣਾ ਜੋ ਵੀ ਆ, ਰਾਤ ਨੂੰ ਹੌਲੀ ਆਓ, ਜੋ ਵੀ ਆ ਲਾਈਟਾਂ ਕ੍ਰੋਸ ਕਰਨੀਆਂ ਦੇਖ ਕੇ ਕਰੋ। ਹੁਣ ਆਪਾਂ ਕਿਸੇ ਦਾ ਕਸੂਰ ਨਹੀਂ ਕੱਢ ਸਕਦੇ, ਦੋਵੇਂ ਤੇਜ਼ ਆ ਰਹੇ, ਉਹ ਵੀ ਕੁੜੀਆਂ,
ਤੇ ਦੋਵੇਂ ਦੋਵੇਂ ਠੀਕ ਸੀਗੇ ਕਿ ਨਹੀਂ ਸੀਗੇ?
ਠੀਕ ਆ। ਕੁ- ਦੋਵਾਂ ਨਹੀਂ, ਹੁਣ ਦੋਵਾਂ ਦੇ ਇੰਜਰੀ ਹੋਈ ਆ।
ਦੋਵੇਂ ਠੀਕ ਸੀਗੇ ਕਿ ਨਹੀਂ ਸੀਗੇ?
ਹੁਣ ਆਪਾਂ ਨੂੰ ਨਹੀਂ ਪਤਾ ਵੀ ਹੁਣ ਕਿਵੇਂ ਆ ਉਹ, ਕਿ- ਕਿੱਥੋਂ ਆ ਰਹੇ, ਉਹ ਕਿੱਥੋਂ ਆ ਰਹੇ। ਆਪਾਂ ਤਾਂ ਬਸ ਲਾਈਟਾਂ ਕ੍ਰੋਸ ਕਰਦੇ, ਬਸ ਦੇਖਿਆ ਸਾਹਮਣੇ ਵੀ ਕੀ ਚੱਕਰ ਚੱਲ ਰਿਹਾ, ਉਹ ਦੇਖਿਆ ਆਪਾਂ ਸੀਨ। ਉਸ ਹਿਸਾਬ ਨਾਲ ਆਪਾਂ ਜੋ ਵੀ ਆਪਣੇ ਕੋਲ ਹੈਲਪ ਹੋਈ ਓਨੀ ਕੀਤੀ, ਐਂਬੂਲੈਂਸ ਬੁਲਾਈ ਆ, ਪੁਲਿਸ ਬੁਲਾਈ ਆ। ਬਾਕੀ
ਐਂਬੂਲੈਂਸ ਆ ਗਈ ਸੀ ਮੌਕੇ ਤੇ ਕਿ ਉਹ ਵੀ ਟਾਈਮ ਲਗਾ ਕੇ ਆਈ ਹੈ?
ਟਾਈਮ ਲਗਾ ਕੇ ਵੀਹ ਕੁ ਮਿੰਟ ਤੱਕ ਹੀ ਆਈ ਆ ਜੀ। ਠੀਕ ਹੈ ਜੀ।
ਤੁਸੀਂ ਦੇਖ ਸਕਦੇ ਹੋ ਮੋਹਾਲੀ ਦੀਆਂ ਦੇਰ ਰਾਤ ਦੀਆਂ ਤਸਵੀਰਾਂ, ਢਾਈ ਤੋਂ ਤਿੰਨ ਵਜੇ ਦਾ ਟਾਈਮ ਹੈ, ਜਿੱਥੇ ਦੋ ਗੱਡੀਆਂ ਆਪਸ ਦੇ ਵਿੱਚ ਵੱਜੀਆਂ। ਇੱਕ ਇਸ ਸਾਈਡ ਹੈ, ਦੂਸਰੀ ਗੱਡੀ ਵੀ ਟੋਟਲ ਲੋਸ ਹੈ। ਤੁਸੀਂ ਦੇਖ ਸਕਦੇ ਹੋ ਕਿੰਨਾ ਗੰਦਾ ਐਕਸੀਡੈਂਟ ਹੋਇਆ ਹੈ। ਅਸੀਂ ਉਸ ਨੌਜਵਾਨ ਨਾਲ ਵੀ ਗੱਲਬਾਤ ਕੀਤੀ ਹੈ ਜਿਨ੍ਹਾਂ ਨੇ ਮੌਕੇ ਤੇ ਉਸ ਬੰਦਿਆਂ ਨੂੰ ਬਚਾਇਆ ਹੈ, ਜਿਨ੍ਹਾਂ ਦੀ ਹੈਲਪ ਕੀਤੀ ਹੈ। ਮੋਹਾਲੀ ਦੇ ਵਿੱਚ ਦੋ ਗੱਡੀਆਂ ਦਾ ਆਪਸ ਵਿੱਚ ਐਕਸੀਡੈਂਟ ਹੋਇਆ ਹੈ। ਜਿਹੜੇ ਮੌਕੇ ਤੇ ਘਾਇਲ ਸੀ, ਉਹਨਾਂ ਨੂੰ ਸਿਵਲ ਹਸਪੀਟਲ ਲੈ ਕੇ ਜਾ ਰਹੀ ਹੈ ਐਂਬੂਲੈਂਸ, ਤੇ ਆ ਆ ਦੂਸਰੀ ਗੱਡੀ ਜਿਹਦੇ ਨਾਲ ਐਕਸੀਡੈਂਟ ਹੋਇਆ। ਤੁਸੀਂ ਮੌਕੇ ਦੀਆਂ ਤਸਵੀਰਾਂ ਦੇਖ ਰਹੇ ਹੋ। ਮੌਕੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਮੋਹਾਲੀ ਦੇ ਦੇਰ ਰਾਤ ਢਾਈ ਵਜੇ ਦੀਆਂ, ਜਿੱਥੇ ਕਿ ਓਵਰ ਸਪੀਡਿੰਗ ਕਰਕੇ ਐਕਸੀਡੈਂਟ ਹੋਇਆ। ਇੱਕ ਗੱਡੀ ਉਹ ਵੱਜੀ ਹੈ ਧਿੱਕਾ। ਉਹਨਾਂ ਨੂੰ ਮੌਕੇ ਜਿਹੜੇ ਘਾਇਲ ਆ, ਉਹਨਾਂ ਨੂੰ ਐਂਬੂਲੈਂਸ ਸਿਵਲ ਹਸਪੀਟਲ ਲੈ ਕੇ ਜਾ ਰਹੇ।